ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਵੀਡੀਓ ਬਣਾਉਣ ਲੱਗੇ ਆਪਾਂ ਉਹਦੇ ਬਾਰੇ ਜਾਣਕਾਰੀ ਦੱਸਾਂਗੇ। ਇਹ ਬਣਾਉਣ ਲੱਗੇ ਆਪਾਂ ਓਵਰਕੋਟ। ਓਵਰਕੋਟ ਵੀ ਕਹਿ ਦਿੰਦੇ ਆ, ਜੈਕਟ ਵੀ ਕਹਿ ਦਿੰਦੇ ਆ, ਅਪਰਲ ਵੀ ਕਹਿ ਦਿੰਦੇ ਆ। ਤਿੰਨਾਂ ਚ ਚੀਜ਼ ਇੱਕੋ ਹੀ ਹੁੰਦੀ ਹੈ, ਥੋੜ੍ਹਾ ਜਿਹਾ ਅਲੱਗ ਹੁੰਦਾ ਡਿਜ਼ਾਈਨ ਕਟਾਈ ਦਾ ਵੀ, ਥੋੜ੍ਹਾ ਜਿਹਾ ਸਿਲਾਈ ਦਾ ਵੀ ਅਲੱਗ-ਅਲੱਗ ਤਰੀਕੇ ਦਾ ਹੁੰਦਾ ਹੈ। ਜਿਵੇਂ ਕੋਈ ਨਾਪ ਦਿੰਦਾ ਉਹਦੇ ਹਿਸਾਬ ਨਾਲ ਆਪਾਂ ਬਣਾ ਕੇ ਤੇ ਕਟਾਈ ਕਰਕੇ ਸਿਲਾਈ ਕਰ ਦਿੰਦੇ ਹਾਂ। ਹੁਣ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ, ਲੰਬਾਈ ਉਹਨਾਂ ਦੀ ਹੈਗੀ ਚੌਵੀ ਤਿਆਰ ਤੇ ਆਪਾਂ ਕੱਪੜਾ ਕੱਟ ਲਿਆ ਛੱਬੀ ਇੰਚ ਤੇ ਸਤਾਰਾਂ ਉਹਨਾਂ ਦੀ ਹਿੱਪ ਆ, ਸਤਾਰਾਂ ਹੀ ਬਰੈਸਟ ਆ ਤੇ ਘੇਰ ਆਪਣੀ ਕੋਲ ਦਾ ਵੀਹ ਇੰਚ। ਹੁਣ ਇਹਦੇ ਵਿੱਚ ਆਪਾਂ ਅੱਗੇ ਲਾਉਣੇ ਨੇ ਬਟਨ। ਬਟਨਾਂ ਵਾਸਤੇ ਪੱਟੀਆਂ ਜਿਹੜੀਆਂ ਨੇ ਆਪਾਂ ਸਾਂਝੀਆਂ ਕੰਨੀ ਵਾਲੀ ਸਾਈਡ ਤੋਂ ਰੱਖ ਲੈਣੀਆਂ ਨੇ। ਵੀਹ ਇੰਚ ਤੇ ਆਪਾਂ ਵੀਹ ਦਾ ਹਾਫ ਆ ਗਿਆ ਦਸ, ਦਸ ਦੇ ਬਜਾਏ ਆਪਾਂ ਗਿਆਰਾਂ ਰੱਖ ਲੈਣਾ। ਇੱਕ ਇੰਚ ਆ ਗਿਆ ਆਪਣਾ ਫੋਲਡ ਕਰਨ ਵਾਸਤੇ। ਦੇਖੋ, ਇਸ ਤੋਂ ਅਲੱਗ ਦਸ ਇੰਚ ਆਪਾਂ ਅੱਗੇ ਲਾ ਲੈਣਾ। ਟੋਟਲ ਆਪਾਂ ਗਿਆਰਾਂ ਲਾ ਲੈਣਾ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ। ਇੱਕ ਇੰਚ ਜਿਹੜਾ ਵੱਧ ਰੱਖਿਆ ਆਪਾਂ ਨੀਚੇ ਫੋਲਡ ਕਰਨ ਵਾਸਤੇ ਕਿ ਅੱਗੇ ਆਪਾਂ ਬਟਨ ਲਗਾਉਣੇ ਆ। ਇਸ ਤਰ੍ਹਾਂ ਚੰਗੀ ਕਰਨੀ ਆਪਾਂ ਚੰਗੀ ਤਰ੍ਹਾਂ ਸਵਾਰਾ ਕਰ ਲੈਣਾ। ਹੁਣ ਇਸ ਤਰ੍ਹਾਂ ਆਪਾਂ ਜਿਹੜਾ ਕੱਪੜਾ ਰੱਖਿਆ ਹੋਇਆ, ਇੱਥੋਂ ਆਪਾਂ ਇਸ ਤਰ੍ਹਾਂ ਕੱਟ ਪਾ ਦੇਣਾ ਵੀ ਇੰਨਾ ਕੱਪੜਾ ਆਪਾਂ ਨੀਚੇ ਫੋਲਡ ਕਰਨਾ ਵਾ। ਇਹ ਵੀ ਇੱਧਰੋਂ ਇਸ ਤਰ੍ਹਾਂ ਨੀਚੇ ਨੂੰ ਫੋਲਡ ਕਰ ਲੈਣਾ ਤੀਰੇ ਦੀ ਕਟਾਈ ਵਾਸਤੇ। ਉੱਪਰ ਆਪਣਾ ਆਹ ਜਿਹੜਾ ਕੱਪੜਾ ਵਾ ਇਹਨੂੰ ਰੱਖ ਲੈਣਾ। ਜਿਹੜਾ ਜੁੜਿਆ ਪਾਸਾ ਵੀ ਆ ਦੇਖੋ ਸੈਂਟਰ ਵਾਲਾ, ਇਹਨੂੰ ਆਪਾਂ ਇੱਧਰ ਇਸ ਤਰੀਕੇ ਰੱਖਣਾ ਉੱਤੇ। ਇੱਧਰ ਆਪਣਾ ਦੋਨੇ ਚਾਰੇ ਪਾਸੇ ਥੱਲੇ ਆ ਗਏ ਉੱਤੇ, ਇੱਕ ਦੋ ਤਿੰਨ ਚਾਰ, ਚਾਰੇ। ਇੱਧਰ ਆ ਗਿਆ ਆਪਣਾ ਬੰਦ ਪਾਸਾ। ਹੁਣ ਆਪਾਂ ਕਰਾਂਗੇ ਤੀਰੇ ਦਾ ਡਰਾਫਟ। ਤੀਰਾ ਆਪਾਂ ਤਿਆਰ ਕਰਨਾ ਤੇਰਾਂ ਤੇ ਆਪਾਂ ਚੌਦਾਂ ਦੀ ਕਟਾਈ ਕਰਾਂਗੇ, ਸੱਤ ਇੰਚ। ਮੋਢਾ ਆਪਣਾ ਹੈਗਾ ਉਹਨਾਂ ਦਾ ਤਿਆਰ ਸਾਢੇ ਸੱਤ ਤੇ ਆਪਾਂ ਇਹ ਵੀ ਚੀਜ਼ ਸੱਤ ਹੀ ਲਵਾਂਗੇ ਲੰਬਾਈ 'ਚ। ਇੱਥੋਂ ਵੀ ਆਪਣਾ ਸੱਤ ਹੋਣਾ ਚਾਹੀਦਾ। ਇਸ ਤਰੀਕੇ ਇਹਦੀ ਆਪਾਂ ਸ਼ੇਪ ਦੇ ਦੇਣੀ, ਕਿਉਂਕਿ ਲੇਡੀ ਆਪਾਂ ਇਸੇ ਚੀਜ਼ ਦੀ ਹੀ ਕਰਨੀ ਹੈ ਤੇ ਤਾਂ ਕਰਕੇ ਆਪਾਂ ਨੂੰ ਗੋਲਾਈ ਜਿਹੜੀ ਹੈ ਜ਼ਿਆਦਾ ਨਹੀਂ ਪਾਉਣੀ ਹੈਗੀ। ਹੁਣ ਆਪਾਂ ਇਹਦੀ ਕਟਾਈ ਕਰ ਦੇਵਾਂਗੇ। ਹੁਣ ਦੱਸਾਂਗੇ ਆਪਾਂ ਤੁਹਾਨੂੰ ਨੈਕ ਦਾ ਡਰਾਫਟ ਤੇ ਕਟਾਈ। ਨੈਕ ਆਪਾਂ ਬਰੋਡ ਰੱਖਣਾ ਵਾ ਇੱਥੋਂ ਢਾਈ ਇੰਚ ਤੇ ਬੈਕ ਪੱਲੇ ਦਾ ਉੱਪਰੋਂ ਨੀਚੇ ਨੂੰ ਇੱਕ, ਇਸ ਤਰ੍ਹਾਂ ਆਪਾਂ ਸ਼ੇਪ ਦੇ ਦੇਣੀ ਥੋੜ੍ਹੀ ਜਿਹੀ, ਕਾਲਰ ਡਾਊਨ ਹੋ ਜਾਊਗਾ। ਇਹ ਆਪਣੀ ਹੋ ਗਈ ਪਿਛਲੇ ਨੈਕ ਦੀ ਕਟਾਈ। ਹੁਣ ਆ ਗਿਆ ਆਪਣਾ ਅਗਲਾ, ਅੱਗੇ ਵਾਲਾ ਵੀ ਆਪਾਂ ਪ੍ਰੋਪਰ ਉਨਾ ਹੀ ਢਾਈ ਲੈਣਾ।
ਨੀਚੇ ਨੂੰ ਆਪਾਂ ਸਾਢੇ ਤਿੰਨ ਲਵਾਂਗੇ। ਇਸ ਤਰ੍ਹਾਂ ਆਪਾਂ ਇਹਦੀ ਇਸ ਤਰ੍ਹਾਂ ਖਾਨਾ ਤਿਆਰ ਕਰ ਦਿੰਦੇ ਹਾਂ, ਤੁਹਾਨੂੰ ਪੂਰਾ ਡਿਟੇਲ 'ਚ ਪਤਾ ਲੱਗ ਜਾਊਗਾ। ਇੱਥੋਂ ਤਕਰੀਬਨ ਆਪਾਂ ਇੱਕ ਇੰਚ ਦੀ ਸ਼ੇਪ ਦੇਵਾਂਗੇ। ਇਸ ਤਰੀਕੇ ਨਾਲ ਇਹਦੀ ਕਟਾਈ ਕਰਾਂਗੇ ਆਪਾਂ। ਇਹ ਆਪਣੀ ਅਗਲੇ ਪੱਲਿਆਂ ਦੀ ਕਟਾਈ ਹੋ ਗਈ। ਆ ਦੇਖੋ ਹੁਣ ਆਪਣੀ ਇਸ ਤਰੀਕੇ ਹੁਣ ਆਪਾਂ ਪੱਟੀਆਂ ਫੋਲਡ ਕਰ ਲੈਣੀਆਂ ਨੇ। ਆਹ ਨਿਸ਼ਾਨੀ ਆਪਾਂ ਇਸ ਲਈ ਕਹਦੇ ਵੀ ਇੱਕ ਬਰੋਬਰ ਪੱਟੀ ਹੋਵੇਗੀ ਤੇ ਇਹਦੀ ਵੀ ਨੀਚੇ ਨੂੰ ਫੋਲਡ ਕਰ ਲੈਣੀ ਇਸ ਤਰ੍ਹਾਂ। ਸਭ ਤੋਂ ਪਹਿਲਾਂ ਆਪਾਂ ਸਿਲਾਈ ਕਰਨ ਲੱਗੇ ਹਾਂ, ਇਹੀ ਫੋਲਡ ਕਰਨੀਆਂ ਨੇ। ਇਸ ਤਰ੍ਹਾਂ ਪੱਟੀ ਇੱਕ ਦੂਜੇ ਉੱਤੇ ਆ ਜਾਏਗੀ। ਹੁਣ ਦੱਸਾਂਗੇ ਆਪਾਂ ਤੁਹਾਨੂੰ ਕਾਲਰ ਦੀ ਕਟਾਈ ਤੇ ਕਾਲਰ ਦੀ ਕਟਾਈ ਕਿਸ ਤਰੀਕੇ ਕਰਨੀ। ਹੁਣ ਆਪਾਂ ਅਠਾਰਾਂ ਇੰਚ ਦੀ ਲੰਬਾਈ ਲਾ ਲਈ ਕਾਲਰ ਵਾਸਤੇ। ਕੱਪੜਾ ਦੇਖੋ ਇਸ ਤਰ੍ਹਾਂ ਫੋਲਡ ਕਰਨ ਲੱਗੇ ਆਪਾਂ। ਅਠਾਰਾਂ ਇੰਚ ਦੀ ਲੰਬਾਈ ਲਵਾਂਗੇ, ਚੌੜਾਈ ਲਵਾਂਗੇ ਆਪਾਂ ਇੱਧਰ ਨੂੰ ਸਾਢੇ ਤਿੰਨ, ਡਬਲ ਖੋਲ ਕੇ ਕੱਪੜਾ ਆਪਣਾ ਸੱਤ ਇੰਚ ਹੋ ਜਾਂਦਾ ਵਾ। ਸਾਢੇ ਤਿੰਨ ਲਾ ਕੇ ਇਹਦੀ ਆਪਾਂ ਹੁਣ ਕਟਾਈ ਕਰ ਲਵਾਂਗੇ। ਇਸ ਤਰੀਕੇ ਹੁਣ ਇਹਦੇ ਆਪਾਂ ਕਾਲਰ ਬਣਾਉਣ ਵਾਸਤੇ ਇੱਥੋਂ ਕਟਾਈ ਪਾਵਾਂਗੇ ਆਪਾਂ ਇੱਕ ਇੰਚ ਦੀ। ਇਹਦੀ ਆਪਾਂ ਸ਼ੇਪ ਇਸ ਤਰੀਕੇ ਨਾਲ ਲਾ ਦੇਵਾਂਗੇ। ਇਹ ਹੋ ਗਈ ਆਪਣੀ ਕਾਲਰ ਦੀ ਕਟਾਈ। ਹੁਣ ਦੱਸਾਂਗੇ ਆਪਾਂ ਜੇਬ ਲਗਾਉਣੀ ਪਾਕਟ। ਪਾਕਟ ਨੂੰ ਲਗਾਉਣੇ ਨੇ ਆਪਾਂ ਤਿੰਨ, ਦੋਨੇ ਫਰੰਟ ਪੱਲਿਆਂ ਤੇ ਇੱਕ ਅੰਦਰ ਅੰਡਰਗਰਾਉਂਡ ਪਰਸਨਲ ਪਾਕਟ, ਉਹਨੂੰ ਲਾਣੀ ਆਪਾਂ ਜਿੱਪ ਅੰਦਰ ਵਾਲੇ ਨੂੰ। ਇਹ ਬਾਹਰ ਵਾਸਤੇ ਆਪਾਂ ਦੋ ਕੱਟ ਲੈਣੇ ਨੇ ਇੱਕੋ ਜਿਹੀਆਂ। ਅੱਠ ਇੰਚ ਦੇਖੋ ਲੰਬਾਈ ਹੈ, ਸੱਤ ਇੰਚ ਚੌੜਾਈ, ਸੱਤ ਅੱਠ ਦੀ ਲੰਬਾਈ ਵਿੱਚ ਆਪਾਂ ਇਹਨੂੰ ਕੱਟ ਲੈਣਾ ਵਾ। ਇੱਕ ਜਿਹੜੀ ਆਪਾਂ ਜੇਬ ਅੰਦਰ ਲਾਣੀ ਹੈ ਪਰਸਨਲ ਜੇਬ, ਉਹਦੀ ਆਪਾਂ ਲੰਬਾਈ ਥੋੜ੍ਹੀ ਜਿਹੀ ਘੱਟ ਕੱਟਾਂਗੇ ਤੇ ਚੌੜਾਈ ਆਪਾਂ ਪੂਰੀ ਰੱਖਣੀ ਉਹਦੀ, ਠੀਕ ਹੈ।
ਥੋੜ੍ਹੀ ਜਿਹੀ ਲੰਬਾਈ ਆਪਾਂ ਉਹਦੀ ਘੱਟ ਰੱਖਣੀ ਹੈ। ਜਿਹੜੀਆਂ ਸੀਣਾਂ ਨੇ ਮਤਲਬ ਉਹ ਬਾਹਰ ਦਿਸਣ ਨਾ, ਜਿਹੜੀ ਉੱਪਰ ਜੇਬ ਲਾਣੀ ਹੈ ਪਹਿਲਾਂ ਨੀਚੇ ਲਗਾ ਕੇ ਅੰਦਰ, ਉਸ ਤੋਂ ਬਾਅਦ ਫਿਰ ਆਪਾਂ ਉੱਪਰ ਜੇਬ ਲਗਾਵਾਂਗੇ, ਉਹ ਤੁਹਾਨੂੰ ਹੁਣ ਬਾਅਦ ਚ ਦੱਸਾਂਗੇ। ਇਸ ਤਰੀਕੇ ਹੁਣ ਆਪਾਂ ਮੋਢੇ ਜੜ ਲਏ ਆ, ਹੁਣ ਪੱਟੀ ਦੀ ਸੀਨ ਲਗਾ ਕੇ ਪੱਟੀਆਂ ਦੋਨੇ ਆ ਗਈਆਂ। ਇਸ ਤਰ੍ਹਾਂ ਆਪਾਂ ਉੱਪਰ ਥੱਲੇ ਕਰ ਦੇਵਾਂਗੇ। ਹੁਣ ਦੱਸਾਂਗੇ ਤੁਹਾਨੂੰ ਆਪਾਂ ਲੇਡੀ ਕਰਨੀ ਮੋਢਿਆਂ ਦੀ ਵੀ ਲੇਡੀ ਕਿਵੇਂ ਕਰਨੀ ਹੈ। ਟਾਈ ਕਰੀ ਸੀ ਇੱਕ ਬਰੋਬਰ ਆ ਜਾਏ, ਕੋਈ ਵੱਧ ਘੱਟ ਨਹੀਂ, ਜੇ ਵੱਧ ਘੱਟ ਹੋਵੇ ਤਾਂ ਇੱਧਰ ਬਰੋਬਰ ਰੱਖਣਾ, ਬੈਕ ਵਾਲੇ ਪਾਸੇ ਕੱਢ ਲੈਣਾ। ਹੁਣ ਇਸ ਤਰ੍ਹਾਂ ਆਪਾਂ ਫੋਲਡ ਕਰਾਂਗੇ ਇਹਨੂੰ ਬਰੀਕ ਬਰੀਕ, ਪਹਿਲਾਂ ਨੀਚੇ ਨੂੰ ਇੱਕ ਤਾਂ ਫੋਲਡ ਕਰ ਲੈਣੀ ਹੈ, ਉਸ ਤੋਂ ਫਿਰ ਦੂਜੀ। ਇਸ ਤਰੀਕੇ ਫੋਲਡ ਕਰੀ ਜਾਣੀ, ਨਾਲੇ ਆਪਣੀ ਸੀਨ ਲੱਗੀ ਜਾਣੀ। ਇਸ ਤਰ੍ਹਾਂ ਆਪਣੇ ਮੋਢੇ ਦੀ ਸੀਨ ਜਿਹੜੀ ਹੈ ਫੋਲਡ ਕਰ ਲਈਏ। ਇਸ ਤਰ੍ਹਾਂ ਇਸੇ ਤਰੀਕੇ ਨਾਲ ਹੀ ਆਪਾਂ ਦੂਸਰੇ ਤਰੀਕੇ ਮੋਢੇ ਦੀ ਫੋਲਡ ਕਰਾਂਗੇ, ਫੋਲਡਿੰਗ ਕਰਾਂਗੇ। ਹੁਣ ਦੱਸਾਂਗੇ ਆਪਾਂ ਤੁਹਾਨੂੰ ਅੰਦਰ ਜਿੱਪ ਲਗਾਉਣੀ ਜੈਕਟ ਤੇ। ਇਸ ਪਾਸੇ ਨਾਲ ਹੁਣ ਆਪਾਂ ਜਿੱਪ ਲੈ ਲਈਏ। ਜਿੱਪ ਤੇ ਵੈਸੇ ਆਪਾਂ ਕੋਈ ਵੀ ਕਲਰ ਦੀ ਲੈ ਸਕਦੇ ਹਾਂ ਕਿ ਇਹ ਅੰਦਰ ਹੀ ਆਉਣੀ ਹੈ। ਇਸ ਤਰੀਕੇ ਆਪਾਂ ਜਿੱਪ ਨੂੰ ਸਭ ਤੋਂ ਪਹਿਲਾਂ ਚੈੱਕ ਕਰ ਲਈਏ ਜਿੱਪ ਸਹੀ ਹੈ। ਇਸ ਤਰ੍ਹਾਂ ਹੁਣ ਆਪਾਂ ਇਸ ਤਰ੍ਹਾਂ ਅੱਧਾ ਇੰਚ ਨੀਚੇ ਨੂੰ ਫੋਲਡ ਕਰਕੇ ਫੋਲਡ ਕਰਕੇ ਇਸ ਤਰੀਕੇ ਆਪਾਂ ਉੱਧਰੋਂ ਫੋਲਡ ਕਰਕੇ ਉੱਪਰੋਂ ਵੀ ਫੋਲਡ ਕਰ ਲੈਣਾ ਇਸ ਤਰ੍ਹਾਂ। ਹੁਣ ਆਪਾਂ ਸੀਨ ਲਗਾਉਣੀ ਇਸ ਤਰ੍ਹਾਂ ਸ਼ੁਰੂ ਕਰ ਦਾਂਗੇ। ਇਸ ਤਰੀਕੇ ਫੋਲਡ ਕਰ ਲਾਂਗੇ। ਇੱਥੋਂ ਵੀ ਆਪਾਂ ਥੋੜ੍ਹੇ ਨੀਚੇ ਨੂੰ ਫੋਲਡ ਕਰਕੇ, ਜਿਵੇਂ ਉਧਰੋਂ ਫੋਲਡ ਕੀਤਾ ਸੀਗਾ ਫੋਲਡ ਕਰਨ ਵਾਸਤੇ, ਇੱਧਰੋਂ ਫੋਲਡ ਕਰਕੇ ਹੁਣ ਇਸ ਤੋਂ ਬਾਅਦ ਹੁਣ ਆਪਾਂ ਕੱਪੜੇ ਦੇ ਨਾਲ ਅਟੈਚ ਕਰਾਂਗੇ ਅੰਦਰਲੇ ਪਾਸੇ ਓਵਰਕੋਟ ਦੇ। ਇਧਰ ਆਪਾਂ ਅੰਦਰਲੀ ਸਾਈਡ ਲਗਾਵਾਂਗੇ, ਮਤਲਬ ਪੁੱਠਾ ਪਾਸਾ ਇਹ ਪੁੱਠੇ ਪਾਸੇ ਤੇ ਇਸ ਤਰੀਕੇ।
ਸਭ ਤੋਂ ਪਹਿਲਾਂ ਆਪਾਂ ਆਹ ਸੀਨ ਲਗਾਵਾਂਗੇ ਸਾਈਡ ਵਾਲੀ, ਜਿੱਪ ਨੂੰ ਆਪਾਂ ਲਗਾ ਵੀ ਸਕਦੇ ਹਾਂ। ਆਹ ਜਿਹੜੇ ਆਪਾਂ ਛੱਡਿਆ ਹੋਇਆ ਤੇ ਥੋੜ੍ਹਾ ਜਿਹਾ ਅੰਦਰ ਨੂੰ ਫੋਲਡ ਕਰਕੇ ਕੱਪੜਾ ਜਿਹੜਾ ਦੇਖੋ ਅੰਦਰ ਨੂੰ ਫੋਲਡ ਕਰ ਲਿਆ। ਹੁਣ ਆਪਾਂ ਸੀਨ ਲਗਾਉਣੀ ਸ਼ੁਰੂ ਕਰਾਂਗੇ। ਨਾਲ ਦੀ ਨਾਲ ਆਪਾਂ ਫੋਲਡ ਕਰਾਂਗੇ ਜਿਹੜਾ ਕੱਪੜਾ ਅੰਦਰ ਨੂੰ, ਇਸ ਤਰੀਕੇ ਅੰਦਰ ਨੂੰ, ਨਾਲੇ ਸੀਨ ਲਗਾਵਾਂਗੇ। ਇੱਥੋਂ ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ ਫਿਰ ਅੰਦਰ ਨੂੰ, ਇੱਥੋਂ ਮੋੜ ਕੇ ਇੱਧਰਲੀ ਸਾਈਡ ਤੋਂ ਹੁਣ ਆਪਾਂ ਨੀਚੇ ਨੂੰ ਫੋਲਡ ਕਰ ਲਵਾਂਗੇ, ਜਿਵੇਂ ਆਪਾਂ ਕੱਪੜਾ ਫੋਲਡ ਕੀਤਾ ਹੋਇਆ ਇਸੇ ਤਰੀਕੇ ਹੀ। ਇੱਥੋਂ ਸਿੱਧੀ ਸੀਣ ਹੀ ਆਪਾਂ ਉੱਪਰ ਲਗਾਵਾਂਗੇ। ਇੱਥੋਂ ਸੀਣ ਆਪਾਂ ਪੱਕੀ ਕਰ ਦਾਂਗੇ ਥੋੜ੍ਹੀ। ਹੁਣ ਇੱਧਰ ਨੂੰ ਆਪਾਂ ਜਿੱਪ ਦੇ ਉੱਤੇ ਲਗਾ ਦੇਵਾਂਗੇ, ਇੱਧਰਲੀ ਸਾਈਡ ਦੀ ਜਿਹੜੀ ਜਿੱਪ ਆ। ਇੱਥੋਂ ਫਿਰ ਮੋੜ ਕੇ ਆਪਾਂ ਇੱਥੋਂ ਪੱਕੀ ਕਰ ਦਾਂਗੇ ਥੋੜ੍ਹਾ। ਸੀਣ ਆਪਾਂ ਨੀਚੇ ਤੋਂ ਡਬਲ ਲਗਾ ਦਾਂਗੇ ਕਿ ਕੋਈ ਸੀਣ ਉਧੜ ਕੇ ਕਿਸੇ ਦਾ ਕੋਈ ਚੀਜ਼, ਕੋਈ ਕੀਮਤੀ ਸਮਾਨ ਜਾਂ ਮਨੀ ਨੀਚੇ ਨਾ ਗਿਰ ਜਾਵੇ। ਇਸ ਤਰੀਕੇ ਇਹ ਅੰਦਰਲੇ ਪਾਸੇ ਜੇਬ ਲੱਗ, ਜਿਹੜੇ ਫਾਲਤੂ ਜਿੱਪ ਆ ਇਹਨੂੰ ਕਟਾਈ ਕਰ ਦਾਂਗੇ ਆਪਾਂ।
ਇਧਰੋਂ ਵੀ ਕਟਾਈ ਕਰਦੇ ਹਾਂ। ਇਸ ਤਰੀਕੇ ਨਾਲ ਆਪਣੀ ਆਹ ਜਿੱਪ ਅੰਡਰਗਰਾਉਂਡ ਲੱਗ ਗਈ। ਜਿਸ ਤਰ੍ਹਾਂ ਮਰਜ਼ੀ ਆਪਣਾ ਮਨੀ ਪਾਵੇ, ਕੋਈ ਮੋਬਾਈਲ ਪਾਵੇ, ਕੋਈ ਵੀ ਚੀਜ਼ ਜ਼ਰੂਰੀ ਆਪਣੀ ਪਾਣੀ ਹੋਵੇ, ਇੱਧਰ ਪਾ ਸਕਦੇ ਨੇ। ਹੁਣ ਇਸੇ ਤਰੀਕੇ ਆਪਾਂ ਇੱਧਰ ਉੱਪਰ ਜੇਬ ਲਾਵਾਂਗੇ। ਹੁਣ ਆਪਾਂ ਜੇਬ ਆ ਜਿਹੜੀ ਬਾਹਰਲੇ ਪਾਸੇ ਲਾਵਾਂਗੇ। ਪਹਿਲਾਂ ਜੇਬ ਜਿਹੜੀ ਉਹ ਅੰਦਰ ਲਾਈ ਹੈ ਜੇਬ। ਹੁਣ ਆਪਾਂ ਇੱਕ ਆਹ ਲੇਡੀ ਕਰ ਲਈ ਹੈ ਉੱਪਰੋਂ। ਲੇਡੀ ਕਰਨ ਤੋਂ ਬਾਅਦ ਜਿਹੜੀ ਆਪਾਂ ਸੀਨ ਆ ਜੇਬ ਦੇ ਉੱਪਰ ਵਾਲੀ ਸੀਨ ਹੈ, ਇਸ ਤੋਂ ਉੱਪਰ ਰੱਖਾਂਗੇ ਇਸ ਤਰ੍ਹਾਂ ਵੀ ਉਹ ਸੀਨ ਜਿਹੜੀ ਹੈ ਦਿਸੇ ਨਾ। ਓਕੇ, ਆਹ ਸੀਨ ਜਿਹੜੀ ਹੈ ਨੀਚੇ ਆ ਜੇ ਤੇ ਆਹ ਜਿਹੜੀ ਹੈ ਸੀਨ ਦੇ ਉੱਤੇ ਸੀਨ ਆਪਾਂ ਲਗਾਵਾਂਗੇ। ਲੋਕ ਨੂੰ ਦੇਖ ਕੇ ਆਪਣੇ ਵੀ ਮਸ਼ੀਨ ਥੱਲੇ ਲੋਕ ਨਾ ਆ ਜਾਵੇ। ਲੋਕ ਸੈਂਟਰ 'ਚ ਕਰ ਲਿਆ ਵੀ ਸੂਈ ਨਾ ਟੁੱਟ ਜਾਵੇ ਕਿਤੇ। ਆਹ ਲਓ, ਇਸ ਤਰੀਕੇ ਨੂੰ ਆਪਾਂ ਨੀਚੇ ਨੂੰ ਫੋਲਡ ਕਰ ਲੈਣਾ। ਨਾਲੇ ਜਿਹੜੀ ਪਹਿਲਾਂ ਸੀਨ ਲਾਈ ਉਹ ਸੀਨ ਦੇ ਉੱਤੇ ਲਗਾਵਾਂਗੇ। ਸੀਨ ਇੱਥੇ ਪੱਕੀ ਕਰ ਲਵਾਂਗੇ ਇਸ ਤਰ੍ਹਾਂ। ਹੁਣ ਆਪਣੀ ਓਵਰਕੋਟ ਤੇ ਜੇਬ ਸੀਨ ਇੱਥੋਂ ਆਪਾਂ ਪੱਕੀ ਕਰ ਲਾਂਗੇ ਕਿ ਉਧੜੇ ਨਾ। ਇਸ ਤਰ੍ਹਾਂ ਹੁਣ ਇਹ ਵੀ ਆਪਣੀ ਜੇਬ ਲੱਗ ਗਈ ਹੈ। ਜਿਹੜੀ ਪਹਿਲੀ ਜੇਬ ਲੱਗੀ ਹੋਈ ਉਹਦੀ ਸੀਨ ਬਾਹਰ ਕੋਈ ਨਹੀਂ ਦਿਸਦੀ। ਇੱਧਰ ਵੀ ਸਾਰੀ ਇਸ ਤਰ੍ਹਾਂ ਥੱਲੇ ਆ ਗਈ, ਇੱਧਰ ਵੀ ਜੇਬ ਹੋ ਗਈ ਤੇ ਇੱਧਰ ਵੀ ਜੇਬ ਹੋ ਗਈ। ਇਹ ਅੰਦਰਲੇ ਪਾਸੇ ਆ ਗਈ, ਇਹ ਬਾਹਰਲੇ ਪਾਸੇ ਆ ਗਈ ਜਿੱਪ। ਡਬਲ ਪਾਕਟ ਲੱਗ ਗਿਆ ਆਪਣਾ। ਇਸ ਕਰਕੇ ਆਪਾਂ ਜੇਬ ਜਿਹੜੀ ਨੀਚੇ ਵਾਲੀ ਹੈ ਉਹਦੀ ਚੌੜਾਈ ਥੋੜ੍ਹੀ ਜਿਹੀ ਘੱਟ ਰੱਖਦੇ ਹਾਂ, ਥੋੜ੍ਹੀ ਜਿਹੀ ਲੰਬਾਈ ਘੱਟ ਰੱਖਦੇ ਹਾਂ, ਵੀ ਜਿਹੜੀ ਉੱਪਰ ਜੇਬ ਲਾਣੀ ਹੈ ਉਹਦੇ ਨੀਚੇ ਸੀਣਾ ਆ ਜਾਣ, ਵੀ ਬਾਹਰ ਦਿਸਣ ਨਾ ਸੀਣਾ। ਦੇਖੋ ਵੀ ਪਾਕਟ ਐਨ ਖੁੱਲ੍ਹਾ ਵਾ, ਜਿਵੇਂ ਮਰਜ਼ੀ ਕੋਈ ਆਪਣਾ ਸਮਾਨ ਪਾ ਸਕਦਾ। ਤੇ ਜਿਹੜੀ ਇੱਧਰ ਆ ਇਹ ਵੀ ਖੋਲ੍ਹ ਕੇ ਦੇਖੋ, ਇਹ ਵੀ ਆਪਣੀ ਡਬਲ ਸੀਨਾ ਲਾ ਕੇ ਮਜ਼ਬੂਤ ਕਰ ਦਿੱਤੀ ਹੈ। ਇਹਨਾਂ ਨੂੰ ਤਿੰਨ ਜੇਬਾਂ ਨੂੰ ਤਿੰਨ ਪਾਕਟ ਲੱਗ ਗਏ, ਦੋ ਆ ਹੋ ਗਏ, ਇੱਕ ਇੱਧਰ। ਤੇ ਓਵਰਕੋਟ ਦੇ ਉਹ ਕਹਿੰਦੇ ਸਾਨੂੰ, ਕਸਟਮਰ ਕਹਿੰਦੇ ਸਾਨੂੰ ਤਿੰਨ ਪਾਕਟ ਲਗਾ ਕੇ ਦਿਓ। ਇਸ ਤਰ੍ਹਾਂ ਜੇ ਤੁਸੀਂ ਵੀ ਓਵਰਕੋਟ ਬਣਾਉਣਾ ਹੋਵੇ ਤਿੰਨ ਜੇਬਾਂ ਵਾਲਾ, ਇੱਕ ਅੰਡਰਗਰਾਉਂਡ ਜੇਬ ਲਗਾਉਣੀ ਹੋਵੇ, ਉੱਪਰ ਜਿੱਪ ਲਗਾਉਣੀ ਹੋਵੇ, ਇਸ ਤਰੀਕੇ ਤੁਸੀਂ ਵੀਡੀਓ ਵੇਖ ਕੇ ਲਗਾ ਸਕਦੇ ਹੋ ਤੇ ਵੀਡੀਓ ਖੁਦ ਆਪ ਵੀ ਟਰਾਈ ਕਰ ਸਕਦੇ ਹੋ। ਕਟਾਈ ਕਰਕੇ ਓਵਰਕੋਟ ਦੀ ਸਿਲਾਈ ਕਰੋ, ਸਿਲਾਈ ਕਰੋ, ਫਿਰ ਕਮੈਂਟ ਕਰਕੇ ਮੈਨੂੰ ਵੀ ਦੱਸੋ ਮੇਰੀ ਵੀਡੀਓ ਵੇਖ ਕੇ ਤੁਹਾਨੂੰ ਕਿਵੇਂ ਦੀ ਲੱਗੀ, ਤਰੀਕਾ ਕਿਵੇਂ ਦਾ ਲੱਗਿਆ। ਜੇ ਕੋਈ ਪ੍ਰੋਬਲਮ ਲੱਗਦੀ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਇਸ ਗੱਲ ਦੀ ਸਮਝ ਨਹੀਂ ਆਈ ਹੈਗੀ, ਜੇ ਸਾਨੂੰ ਤੁਹਾਨੂੰ ਨਹੀਂ ਚੰਗੀ ਤਰ੍ਹਾਂ ਪੂਰਾ ਦਿਸਿਆ ਹੈਗਾ। ਇਸ ਕਰਕੇ ਫਿਰ ਅੱਗੋਂ ਵਾਸਤੇ ਅਸੀਂ ਹੋਰ ਵੀ ਵੀਡੀਓ ਬਣਾਉਣ ਲੱਗੇ ਹਾਂ, ਧਿਆਨ ਦੇਵਾਂਗੇ। ਓਕੇ ਜੀ, ਬਾਏ।